ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਤੇ ਨਿਵਾਜੀ ਸਤਿਕਾਰਯੋਗ ਸਾਧ ਸੰਗਤ ਜੀਓ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਅਪਾਰ ਕਿਰਪਾ ਸਦਕਾ ਅੱਜ ਦੇ ਪਾਵਨ ਸ੍ਰੀ ਮੁਖਵਾਕ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਸੋਰਠ ਰਾਗ ਦੇ ਵਿੱਚ ਉਚਾਰਨ ਕੀਤੀ ਪਵਿੱਤਰ ਬਾਣੀ ਦੇ ਵਿੱਚੋਂ ਸਾਡੇ ਸਾਰਿਆਂ ਤੇ ਕਿਰਪਾ ਹੋਈ ਹੈ, ਜਿਹਦੇ ਪਾਵਨ ਵਚਨ ਹਨ। ਆਗੈ ਸੁਖ ਗੁਰ ਦੀਆ। ਆਗੈ ਦਾ ਮਤਲਬ ਹੈ ਆਉਣ ਵਾਲਾ ਸਮਾਂ, ਪਰਲੋਕ ਵਿੱਚ ਆਉਣ ਵਾਲੇ ਜੀਵਨ ਸਮੇਂ ਵਿੱਚ ਸਤਿਗੁਰੂ ਜੀ ਸਮਝਾਉਂਦੇ ਹਨ ਕਿ ਹੇ ਸੰਤ ਜਨੋ, ਗੁਰੂ ਨੇ ਉਸ ਮਨੁੱਖ ਨੂੰ ਅਗਾਂਹ ਆਉਣ ਵਾਲੇ ਜੀਵਨ ਰਾਹ ਵਿੱਚ ਸੁੱਖ ਬਖਸ਼ਿਆ ਔਰ ਪਾਛੈ ਕੁਸਲ ਖੇਮ ਗੁਰ ਕੀਆ। ਪਾਛੈ ਦਾ ਮਤਲਬ ਬੀਤ ਚੁੱਕਿਆ ਸਮਾਂ, ਜਿਹੜਾ ਜੀਵਨ ਬਤੀਤ ਹੋ ਰਿਹਾ। ਇਸ ਪ੍ਰਥਾਏ ਮਹਾਰਾਜ ਕਹਿੰਦੇ ਨੇ ਵੀ ਬੀਤ ਬੀਤੇ ਹੋਏ ਸਮੇਂ ਵਿੱਚ ਗੁਰੂ ਨੇ ਉਸ ਮਨੁੱਖ ਨੂੰ ਸੁੱਖ ਤੇ ਆਨੰਦ ਬਖਸ਼ਿਆ ਔਰ ਸਰਬ ਨਿਧਾਨ ਸੁਖ ਪਾਇਆ। ਨਿਧਾਨ ਦਾ ਮਤਲਬ ਹੈ ਖਜ਼ਾਨੇ। ਉਸ ਨੇ ਸਾਰੇ ਆਤਮਿਕ ਖਜ਼ਾਨੇ ਤੇ ਸਾਰੇ ਆਨੰਦ ਪ੍ਰਾਪਤ ਕਰ ਲਏ। ਕਿਸ ਨੇ? ਗੁਰ ਆਪਣਾ ਹਿਰਦੈ ਧਿਆਇਆ। ਵੀ ਜਿਸ ਮਨੁੱਖ ਨੇ ਭਾਈ ਆਪਣੇ ਗੁਰੂ ਨੂੰ ਹਿਰਦੇ ਵਿੱਚ ਵਸਾ ਲਿਆ, ਉਹਨੇ ਲੋਕ ਦਾ ਸੁੱਖ ਵੀ, ਪਰਲੋਕ ਦਾ ਸੁੱਖ ਵੀ ਤੇ ਸਾਰੇ ਖਜ਼ਾਨੇ ਸੁੱਖ ਤੇ ਆਨੰਦ ਪ੍ਰਾਪਤ ਕਰ ਲਏ, ਜਿਸ ਮਨੁੱਖ ਨੇ ਪਾਰ ਬ੍ਰਹਮ ਪਰਮੇਸ਼ਰ ਨੂੰ ਸਿਮਰਿਆ। ਆਪਣੇ ਸਤਿਗੁਰ ਕੀ ਵਡਿਆਈ। ਵਡਿਆਈ ਦਾ ਮਤਲਬ ਹੁੰਦਾ ਵਡੱਪਣ, ਉੱਚੀ ਆਤਮਿਕ ਅਵਸਥਾ, ਜਾਂ ਕਹਿ ਲਓ ਵੀ ਵੱਡਾ ਜਿਗਰਾ। ਵੇਖੋ ਭਾਈ, ਆਪਣੇ ਗੁਰੂ ਦੀ ਉੱਚੀ ਆਤਮਿਕ ਅਵਸਥਾ, ਗੁਰੂ ਦਾ ਵੱਡਾ ਜਿਗਰਾ ਵੇਖੋ। ਮਨ ਇੱਛੇ ਫਲ ਪਾਏ। ਵੀ ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈਂਦਾ, ਭਾਵੇਂ ਉਹ ਕੋਈ ਚੋਰ ਹੋਵੇ, ਭਾਵੇਂ ਕੋਈ ਠੱਗ ਹੋਵੇ, ਭਾਵੇਂ ਕੋਈ ਜੁਆਰੀ ਹੋਵੇ, ਕਹਿੰਦੇ ਭਾਈ ਜਦੋਂ ਗੁਰੂ ਦੀ ਸ਼ਰਨ ਪੈ ਜਾਂਦਾ, ਉਹਦੇ ਜੀਵਨ ਦੇ ਵਿੱਚ ਤਬਦੀਲੀ ਆ ਜਾਂਦੀ ਹੈ ਅਤੇ ਉਹ ਮਨ ਮੰਗੀਆਂ ਮੁਰਾਦਾਂ ਪ੍ਰਾਪਤ ਕਰ ਲੈਂਦਾ, ਜਿਹੜਾ ਜਿਹੜਾ ਆਪਣੇ ਗੁਰੂ ਨੂੰ ਆਪਣੇ ਹਿਰਦੇ ਵਿੱਚ ਵਸਾ ਲੈਂਦਾ ਹੈ। ਸੰਤੋ ਦਿਨ ਦਿਨ ਚੜ੍ਹੈ ਸਬਾਈ।
ਦਿਨ ਦਿਨ ਦਾ ਮਤਲਬ ਹੈ ਹਰ ਰੋਜ਼, ਸਵਾਈ ਕਹਿੰਦੇ ਨੇ ਵਧੀਕ ਨੂੰ। ਵੀ ਸੰਤ ਜਨੋ, ਗੁਰੂ ਦੀ ਇਹ ਉਦਾਰਤਾ ਦੇਖੋ ਜਿਹੜੀ ਦਿਨੋਂ ਦਿਨ ਵੱਧਦੀ ਜਾਂਦੀ ਹੈ, ਵੀ ਜੋ ਸ਼ਰਨ ਆਵੈ ਤਿਸ ਕੰਠ ਲਾਵੈ। ਵੀ ਜਿਹੜਾ ਵੀ ਕੋਈ ਗੁਰੂ ਦੀ ਸ਼ਰਨ ਵਿੱਚ ਆ ਜਾਂਦਾ, ਪੂਰਾ ਗੁਰੂ ਉਹਨੂੰ ਆਪਣੇ ਕੰਠ ਨਾਲ, ਆਪਣੇ ਗਲੇ ਨਾਲ ਲਗਾ ਲੈਂਦਾ ਅਤੇ ਉਹਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਕਰ ਦਿੰਦਾ ਹੈ। ਰਹਾਉ। ਜੀਅ ਜੰਤ ਸਭ ਪਏ ਦਿਆਲਾ, ਪ੍ਰਭ ਆਪਣੇ ਕਰ ਦੀਨੇ। ਸਤਿਗੁਰੂ ਜੀ ਸਮਝਾਉਂਦੇ ਨੇ ਵੀ ਸੰਤ ਜਨੋ, ਜਿਹੜੇ ਵੀ ਜੀਵ ਗੁਰੂ ਦੀ ਸ਼ਰਨ ਪੈਂਦੇ ਹਨ, ਉਹ ਸਾਰੇ ਹੀ ਜੀਵਨ ਜੀਵ ਜਿਹੜੇ ਨੇ ਉਹ ਦਇਆ ਭਰਪੂਰ ਹਿਰਦੇ ਵਾਲੇ ਹੋ ਜਾਂਦੇ, ਪਰਮਾਤਮਾ ਉਹਨਾਂ ਨੂੰ ਆਪਣੇ ਬਣਾ ਲੈਂਦਾ ਹੈ। ਸਹਿਜ ਸੁਭਾਏ ਮਿਲੇ ਗੋਪਾਲਾ, ਨਾਨਕ ਸਾਚ ਪਤੀਨੇ। ਇਹ ਨਾਨਕ ਆਖ ਕੇ ਗੁਰੂ ਸਾਹਿਬ ਸਮਝਾਉਂਦੇ ਨੇ ਵੀ ਅੰਦਰ ਪੈਦਾ ਹੋ ਚੁੱਕੀ ਆਤਮਿਕ ਅਡੋਲਤਾ ਅਤੇ ਪ੍ਰੀਤ ਦੇ ਕਾਰਨ ਉਹਨਾਂ ਨੂੰ ਸ੍ਰਿਸ਼ਟੀ ਦਾ ਮਾਲਕ ਪ੍ਰਭੂ ਮਿਲ ਪੈਂਦਾ ਹੈ। ਉਹ ਸਦਾ ਥਿਰ ਰਹਿਣ ਵਾਲੇ ਪਰਮਾਤਮਾ ਦੀ ਯਾਦ ਵਿੱਚ ਮਗਨ ਰਹਿੰਦੇ ਹਨ। ਉਹ ਉਸ ਅਕਾਲ ਪੁਰਖ ਪਰਮਾਤਮਾ ਦੇ ਕੌਤਕਾਂ ਨੂੰ ਵੇਖ ਕੇ ਵੀ ਹੈਰਾਨ ਹੁੰਦੇ ਹਨ। ਆਓ ਉਸ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਵਿੱਚ ਜੁੜਨ ਦਾ ਯਤਨ ਕਰੀਏ, ਜਿਹੜਾ ਸਾਰਿਆਂ ਦੇ ਵਿੱਚ ਹੀ ਰਮਿਆ ਹੋਇਆ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨ ਜਾਈ ਲਖਿਆ। ਉਹ ਅਕਾਲ ਪੁਰਖ ਪਰਮਾਤਮਾ ਤੋਂ ਬਲਿਹਾਰ ਜਾਈਏ, ਉਹਦੀ ਕੁਦਰਤ ਤੋਂ ਕੁਰਬਾਨ ਜਾਈਏ, ਜਿਹੜਾ ਸਾਡੇ ਸਾਰਿਆਂ ਦੇ ਅੰਦਰ ਵਸਿਆ ਹੋਇਆ ਹੈ ਔਰ ਜਿਹੜਾ ਸਾਨੂੰ ਸਭਨਾਂ ਨੂੰ ਜੀਵਨ ਦਾਨ, ਸਰੀਰਕ ਸੁੱਖ ਅਤੇ ਆਨੰਦ ਪ੍ਰਾਪਤ ਹੋ ਰਹੇ ਹਨ। ਜਿਸ ਮਾਲਕ ਦੀ ਕਿਰਪਾ ਨਾਲ ਸਦਾ ਹੀ ਉਸ ਦੀ ਵਡਿਆਈ ਕਰਦੇ ਰਹੀਏ, ਉਹਦੇ ਵੱਡੇ ਜਿਗਰੇ ਨੂੰ ਮਾਪਦੇ ਰਹੀਏ। ਪਰਮਾਤਮਾ ਸਾਰਿਆਂ ਉੱਪਰ ਮਿਹਰ ਭਰਿਆ ਹੱਥ ਰੱਖੇ, ਸਭਨਾਂ ਨੂੰ ਨਾਮਦਾਨ, ਤੰਦਰੁਸਤੀ, ਚੜ੍ਹਦੀ ਕਲਾ ਦੀ ਦਾਤ ਬਖਸ਼ੇ। ਸਰਬੱਤ ਦੇ ਭਲੇ ਦੀ ਅਰਦਾਸ, ਨਗਰ ਵਿੱਚ ਆਪਸੀ ਪ੍ਰੇਮ ਪਿਆਰ ਇਤਫਾਕਤਾ ਦੀ ਅਰਦਾਸ, ਗੁਰੂ ਘਰ ਦੀਆਂ ਸੇਵਾਵਾਂ ਪਾਤਸ਼ਾਹ ਜੀ ਕਿਰਪਾ ਕਰਕੇ ਸਭ ਦੇ ਮਨ ਨੂੰ ਪ੍ਰੇਰ ਕੇ ਲੈ ਲੈਣ, ਇਹ ਅਰਦਾਸ ਮਹਾਰਾਜ ਸਾਹਿਬ ਦੇ ਚਰਨਾਂ 'ਚ ਕਰਦੇ ਰਹੀਏ। ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।